ਅੱਗੇ ਤੁਰੇ।
ਅੱਜ ਕਿਰਪਾਲ ਸਿੰਘ ਸਭ ਤੋਂ ਮੂਹਰੇ, ਨਿਹਾਲ ਸਿੰਘ ਸਭ ਤੋਂ ਪਿੱਛੇ ਆ। ਗੱਡੀ ਦੇ ਵਿੱਚ।
ਓਕੇ ਓਕੇ, ਕਿੰਨੀ ਕੁ ਪਿੱਛੇ ਆ? ਠੀਕ ਆ, ਮੈਂ ਦੱਸ ਦੇ। ਧਰਮ ਸਿੰਘ, ਉਹ ਬੁੜਾ ਪਿੱਛੇ ਆ ਉਹਨਾਂ ਦੇ, ਮੇਜਰ ਸਿੰਘ ਉਹਨਾਂ ਦੇ ਤੇ ਬਲਵਿੰਦਰ ਉਹਨਾਂ ਦੇ ਪਿੱਛੇ ਆ। ਬੁੜਾ ਪਿੱਛੇ ਆ ਮੇਜਰ ਉਹਨਾਂ ਦੇ, ਗੱਡੀ 'ਚ ਬੈਠਾ। ਮੈਂ ਕਿਹਾ ਬੁੜਾ ਪਿੱਛੇ ਬੈਠਾ, ਮੈਨੂੰ ਪਤਾ ਆਂਦਾ ਪਿੱਛੇ। ਬਾਬਾ ਨਿਹਾਲ ਸਿੰਘ ਸਭ ਤੋਂ ਪਿੱਛੇ ਆ, ਗੁਰਪਾਲ ਸਿੰਘ ਜਾ ਰਿਹਾ ਮੂਹਰੇ ਅੱਜ। ਨਾਮ ਜਪੋ ਪਿਆਰਿਓ, ਨਾਮ ਜਪੋ। ਤੇ ਬੁੜਾ ਆਂਦਾ ਮੇਜਰ ਨੂੰ ਲਾ ਲਓ ਪਿੱਛੇ ਆ ਗੱਡੀ 'ਚ ਬੈਠਾ ਆ, ਮੇਜਰ ਨੂੰ ਲਾ ਲਓ ਵੀ ਪਿੱਛੇ ਆ ਗੱਡੀ। ਬਾਬਾ ਜੀ, ਅਸੀਂ ਤਾਂ ਪੂਰਾ ਤੁਹਾਡੇ ਵਾ ਬਾਬਾ ਪ੍ਰਗਟ ਸਿੰਘ ਜੀ, ਤੁਹਾਡਾ ਰਸਤਾ ਤੁਹਾਡੇ ਵਾਸਤੇ ਰਸਤੇ ਦੇ ਵਿੱਚ ਕੋਈ ਕੋਈ ਦਿੱਕਤ ਨਾ ਆਵੇ, ਇਸ ਲਈ ਪੂਰੀ ਧਿਆਨ ਰੱਖਿਆ ਜਾ ਰਿਹਾ ਹੈ।
ਇੱਕ ਮਿੰਟ।
ਖਾਲਸਾ ਜੀ, ਮਾੜਾ ਜਿਹਾ ਬਾਬਾ ਜੀ।
ਤਿਆਰ ਬਰ ਤਿਆਰ ਸਿੱਖੀ ਰਹਿ ਸਿੰਘ ਪੁੱਛਦੇ ਆ, ਕਹਿੰਦੇ ਘੋੜੇ ਆਉਣ ਦੇ ਵਿੱਚ ਇੰਨੀ ਦੇਰੀ ਕਾਹਦੇ ਹੋ ਰਹੀ ਹੈ? ਇਹ ਕਈ ਵਾਰ ਮੈਂ ਬੇਨਤੀ ਕਰ ਚੁੱਕਾ ਕਿ ਦਲ ਪੰਥਾਂ ਵੱਲੋਂ ਸਾਰੇ।
ਹੀ ਜਥੇਦਾਰ ਸਾਹਿਬਾਨ ਇਕੱਤਰਿਤ ਹੋ ਕੇ ਰਲ ਕੇ ਗੁਰਦੁਆਰਾ ਸ਼ਹੀਦੀ ਬਾਗ ਤੋਂ, ਗੁਰਦੁਆਰਾ ਗੁਰੂ ਕੇ ਬਾਗ ਤੋਂ, ਇੱਦਾਂ ਹੀ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ, ਸਾਰੇ ਨਿਹੰਗ ਸਿੰਘ ਫੌਜਾਂ, ਹਰੀਆਂ ਵਿਰਲਾਂ ਵਾਲੇ ਮਹਾਂਪੁਰਖ ਸਾਰੇ ਬੜੀ ਦੇਰ ਦੇ ਘੋੜਿਆਂ, ਨਿਸ਼ਾਨਾ, ਨਗਾਰਿਆਂ ਸਮੇਤ ਮਹੱਲੇ ਚੜੇ ਹੋਏ ਹੈ। ਸਿਰਫ ਦੇਰੀ ਇਸ ਗੱਲ ਦੀ ਹੋ ਰਹੀ ਹੈ ਕਿ ਰਸਤੇ ਦੇ ਵਿੱਚ ਜਾਮ ਬੜੇ ਲੱਗੇ। ਗੁਰੂ ਕੇ ਬਾਣੀ ਔਰ ਬਾਣੇ ਨੂੰ ਸਾਂਭ ਕੇ ਰੱਖਿਆ ਔਰ ਕਿੰਨਾ ਇਹ ਸਿੱਖੀ ਦਾ ਬਾਣੀ ਬਾਣੇ ਦਾ ਪ੍ਰਚਾਰ ਕਰਦੇ ਹੈ, ਕਿੰਨਾ ਇਹ ਅੱਗੇ ਤੋਂ ਅੱਗੇ ਬਾਣੇ ਦਾ ਪ੍ਰਚਾਰ ਕਰਦੇ ਹੈ, ਕਿੰਨਾ ਇਹ ਅੱਗੇ ਤੋਂ ਅੱਗੇ ਗੁਰੂ ਸਾਹਿਬ ਜੀ ਦੀ।
ਬਾਬਾ ਸੰਤਾਨ ਸਿੰਘ ਜੀ ਮਾਲਵਾ ਤਰਨਾਗੜ੍ਹ ਸੇ ਸਮੁੱਚੇ ਦਲਾਂ ਪੰਥਾਂ ਦੇ ਮੁਖੀ ਆਪਣੇ ਆਪਣੇ ਦਲਾਂ ਨੂੰ ਲੀਡ ਕਰ ਰਹੇ ਨੇ। ਸਭ ਤੋਂ ਅੱਗੇ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਗੱਡੀ ਤੇ ਸਵਾਰ ਨੇ। ਪੂਰਾ ਜਹਰ ਪਰ ਚੜ੍ਹਦੀ ਕਲਾ ਦਾ ਪ੍ਰਤੀਕ ਗੁਰੂ ਕੀ ਗੁਰੂ ਦੇ ਨਗਾਰੇ, ਗੁਰੂ ਦੇ ਨਿਸ਼ਾਨ ਜਿਹੜੇ ਆਕਾਸ਼ ਦੇ ਵਿੱਚ ਝੁੱਲ ਰਹੇ ਨੇ। ਕਰਿਓ ਕਰਿਓ ਪੂਰਾ ਜਾਓ ਜਲਾਲ, ਚੜ੍ਹਦੀ ਕਲਾ ਦਾ ਪ੍ਰਤੀਕ ਮਹੱਲਾ। ਉਹਨਾਂ ਦੇ ਪਿੱਛੇ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਜੀ ਪਰਨਾਵਲ ਮੋਟਾ ਚੌਂਕ, ਉਹ ਵੀ ਘੋੜੇ ਤੇ ਸਵਾਰ ਨੇ। ਸੋ ਬਾਬਾ ਬਲਦੇਵ ਸਿੰਘ ਜੀ ਮੱਲਾ, ਸਮੁੱਚਾ ਗੁਰੂ ਕਾ ਖਾਲਸਾ ਪੰਥ ਹੋਲੇ ਮਹੱਲੇ ਨੂੰ ਮੁੱਖ ਰੱਖਦਿਆਂ ਹੋਇਆਂ ਭਰ ਵਿੱਚ ਵਸਦੇ ਸਿੱਖਾਂ ਨੂੰ ਹੋਲੇ ਮਹੱਲੇ ਦੀਆਂ ਲਹਿੰਦੀ ਕਲਾ ਦਾ ਪ੍ਰਤੀਕ ਮਹਾਨ ਮਹੱਲਾ ਜਿਹੜਾ ਗਰਾਊਂਡ ਦੇ ਵਿੱਚ ਪ੍ਰਵੇਸ਼ ਕਰ ਚੁੱਕਾ ਹੈ। ਸੋ ਹੁਣ ਗੱਡੀ ਤੋਂ ਥੱਲੇ ਉਤਰ ਕੇ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਆਪਾਂ ਜਗ੍ਹਾ ਬਣਾਉਣ ਲੱਗੇ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਸਿੰਘ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਸਰਪੰਚ ਬਾਬਾ ਬਿਧੀ ਚੰਦ ਸਾਹਿਬ, ਬਿਧੀ ਚੰਦ ਸ਼ੀਲਾ, ਗੁਰੂ ਕਾ ਸੀਨਾ, ਆਪ ਜੀ ਸੰਗਤਾਂ ਨੂੰ ਸੰਬੋਧਨ ਹੋ ਰਹੇ ਸਨ। ਸੋ ਤੁਹਾਡਾ ਜੈ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਬਾਬਾ ਕੀ ਵੇਖਣਾ ਹੈ?
ਸੋ ਗਰਾਊਂਡ ਤੇ ਫੇਰ ਤਿਆਰ ਖੜੇ ਨੇ ਤਿਆਰ ਘੋੜੇ ਭੱਜਣ ਵਾਸਤੇ।
ਚੱਲ ਸੌ ਦੇਖ ਰਹੇ ਨੇ ਲੋਕ।
ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ
ਬਾਬਾ ਸਾਰੇ ਹੋ ਰਹੇ ਆ ਜੀ ਅੱਗੇ। ਇਹਦੇ ਮੂਹਰੇ ਐ ਨਾ ਕਰ ਮੇਰੇ।
ਪਾਲਾ ਸਾਹਿਬ ਭਾਈ ਬੰਤਾ ਸਿੰਘ ਤਰਨਾਗੜ੍ਹ ਬਾਬਾ ਬਕਾਲਾ ਸਾਹਿਬ, ਭਾਈ ਕਾਲਾ ਸਿੰਘ ਬਲ ਪੰਥ ਬਾਬਾ ਬਿਧੀ ਚੰਦ ਸਾਹਿਬ, ਬਿਧੀ ਚੰਦ ਸੀਨਾ, ਗੁਰੂ ਕਾ ਸੀਨਾ, ਉਹ
ਜੋਗਾ ਸਿੰਘ ਸਾਹਿਬ ਜੀ, ਸਮੂਹ ਨਿਹੰਗ ਸਿੰਘ ਕਲਾਂ ਦੇ ਮਹਾਂਪੁਰਸ਼, ਇਹ ਸਾਰਿਆਂ ਦੇ ਨਾਮ ਲੈਣ ਲੱਗੇ ਬਹੁਤ ਸਮਾਂ। ਲੱਖ ਲੱਖ ਵਧਾਈ ਹੋਵੇ। ਪਾਤਸ਼ਾਹ ਜੀ ਨੇ ਲੱਖ ਲੱਖ ਵਧਾਈ ਹੋਵੇ। ਪਾਤਸ਼ਾਹ ਜੀ ਨੇ ਆਪਣੇ ਗੁਰਸਿੱਖਾਂ ਨੂੰ ਦੋ ਬਖਸ਼ਿਸ਼ਾਂ ਦਿੱਤੀਆਂ, ਇੱਕ ਬਾਣੀ, ਇੱਕ ਬਾਣਾ। ਬਾਣਾ ਜਿਹੜਾ ਹੈ ਸਾਧ ਸੰਗਤ ਜੀ, ਅਤੇ ਅੰਤਰਾਤਮਾ ਦੇ ਵਿੱਚ ਸੱਚੇ ਪਾਤਸ਼ਾਹ ਕਹਿੰਦੇ ਨੇ ਸਿਮਰਨ ਤੇ ਸੇਵਾ, ਇਹ ਵੀ ਜ਼ਰੂਰੀ ਹੈ। ਦੋਨੋਂ ਪਾਸੇ ਜ਼ਰੂਰੀ ਹਨ। ਸਾਧ ਸੰਗਤ ਜੀ, ਅਸੀਂ ਰਹਿ ਸੁਣੋ ਮੇਰੇ ਗੀਤ, ਪ੍ਰਭਾਤੇ ਕਰੋ ਫਿਰ ਗੀਤ, ਵਾਹਿਗੁਰੂ ਕਰ ਮਨ ਵਸੋ ਜਾ, ਸਭ ਲਿਖਣਾ ਬੜੇ ਸੰਸਾਰ ਸੰਧਿਆ ਸਭ ਇਸ ਮੈਂ ਦੇ ਇਸ ਮੈਂ ਦੇ ਜੋ ਇੱਕ ਆਏ ਸੋ ਫਿਰ ਅਮਰਪੁਰੀ ਵਿੱਚ ਆਏ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਆਗਿਆ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਾਗ ਕੇ ਕੋਟ ਜਾ ਸਕਦਾ। ਉਹਦਾ ਦੇਖਦੇ ਦੇਖਦੇ ਜੀ ਚੱਕ ਕੇ ਗੁਰੂ ਕੇ ਸਿੱਖ ਦੀ ਠੀਕ ਹੈ। ਕਈ ਵਾਰੀ ਕਿਸੇ ਕਿਸੇ ਗੁਰੂ ਦੇ ਪਾਸੇ ਗੁਰੂ ਦੇ ਸ਼ਸਤਰ ਧਾਰੀ ਹੋਣ, ਇੱਕ ਦੂਜੇ ਨਾਲ ਕਈ ਵਾਰ ਸ਼ਸਤਰ ਵੀ ਚੱਲ ਜਾਂਦੇ ਆ, ਪਰ ਨਹੀਂ ਖਾਲਸਾ ਜੀ ਇਸ ਪਰੰਪਰਾ ਨੂੰ ਕਾਇਮ ਰੱਖਣਾ ਗੁਰੂ ਸਾਹਿਬ ਜੀ ਕਰ ਰਹੇ ਹੈ। ਬਾਤ ਧਾਰਨ ਕਰਨੀ ਨਹੀਂ, ਸਿੰਘ ਦਾ ਸਿੱਖ ਹੋਣਾ ਨਾ ਕਰੇ, ਸਿੰਘ ਦਾ ਸਿੱਖ ਨੁਕਸਾਨ ਨਾ ਕਰੇ। ਇਹ ਗੁਰੂ ਸਾਹਿਬ ਜੀ ਦੀ ਸਾਡੇ ਵਾਸਤੇ ਆਗਿਆ ਹੈ। ਇਹ ਪੱਥਰ ਦੀ ਕੀ ਹੈ ਮਨ ਵਿੱਚ ਜੇ ਪਰਮਾਤਮਾ ਦਾ ਰੋਲ ਕਰੀਏ ਤਾਂ ਗੁਰੂ ਸਾਹਿਬ ਜੀ ਸਾਨੂੰ ਗੁਰਸਿੱਖ ਆਪਣੀ ਕਿਰਪਾ ਕਰਕੇ
ਸੋ ਬੇਨਤੀ ਹੈ, ਸਿੰਘ ਘੋੜੇ ਤੋਂ ਲੱਗੂਗਾ।
ਸਾਰੇ ਮਹਾਂਪੁਰਸ਼ਾਂ ਨੂੰ, ਬਾਬਾ ਜੀ ਨੂੰ, ਸਮੁੱਚੇ ਖਾਲਸੇ ਪੰਥ ਨੂੰ, ਸਮੂਹ ਨਿਹੰਗ ਸਿੰਘਾਂ ਦੇ
ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਗੁਰਦੇਵ ਸਿੰਘ ਵੱਲਾ, ਬਾਬਾ ਛਿੰਦਾ ਸਿੰਘ ਜੀ ਭਿੱਖੀਵਿੰਡ ਵਾਲੇ। ਖੜਕ ਸਿੰਘ ਜੀ, ਕੀ ਗੱਲ ਕਿੱਲੇ ਮੁੱਕ ਗਏ ਆ? ਹੱਥ ਜੀ ਫੜਾ ਦਿਆ ਕਰ ਹੱਥ ਜੀ। ਤੇ ਅੰਦਰ ਐਂਬੂਲੈਂਸ ਵਾਲਿਆਂ ਨੂੰ ਬੇਨਤੀ ਆ, ਪਾਸੇ ਕਰ ਲੈ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਤੇ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਬੇਨਤੀ ਹੈ, ਇਹ ਜਿਹੜੀ ਆਪਾਂ ਜਿੱਥੇ ਅੱਜ ਸਟੇਡੀਅਮ ਗੁਰੂ ਗੁਰੂ ਗੋਬਿੰਦ ਸਿੰਘ ਜੀ ਸਟੇਡੀਅਮ ਆਪਾਂ ਦਰਸ਼ਨ ਦਿਦਾਰੇ ਕਰ ਰਹੇ ਹਾਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਘੋੜਸਵਾਰਾਂ ਨੂੰ, ਆਹ ਜਿਹੜੀ ਐਂਬੂਲੈਂਸ ਜਾ ਰਹੀ ਹੈ, ਇਹਨੂੰ ਲੰਘ ਲੈਣ ਦਿਓ। ਕੋਈ ਹੋਰ ਨਾ ਇੱਕ ਅੱਧਾ ਨਾਲ ਚੜਾਉਣਾ ਪੈ ਜਾਵੇ। ਇੱਕ ਮਿੰਟ ਖੜ੍ਹ ਜਾਓ, ਆ ਖੜਿਓ ਖੜਿਓ ਫੌਜੋ, ਮਾੜਾ ਜਿਹਾ ਇੱਕ ਮਿੰਟ।
ਇੱਕ ਮਿੰਟ ਖੜ ਜਾਓ, ਐਂਬੂਲੈਂਸ ਚਲੀ ਜਾਣ ਦਿਓ। ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਕਿੱਥੇ ਸੁਣਦੀਆਂ ਬਾਬਾ ਜੀ, ਨਹੀਂ ਸੁਣਦੀਆਂ। ਆ ਪਾਸੇ ਹੋ ਜਾ, ਪਾਸੇ ਕਰ ਦਿਓ, ਦੋ ਜੋੜੀ ਆ ਰਹੀ ਹੈ। ਆ ਸਿੰਘ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਦੋ ਘੋੜੇ। ਚਲੋ ਬਾਬਾ ਜੀ, ਖੜ ਜਾਓ, ਖੜ ਜਾਓ, ਲੈਣਾ ਲੈਣਾ।
ਜੈ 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 ਕਰਾ ਗਜਾਵੇ ਫਤਿਹ ਪਾਵੇ।
ਪਾਸੇ ਹੋ ਜਾਓ, ਪਾਸੇ ਹੋ ਜਾਓ, ਹੋਰ ਆਊ ਕੋਈ ਨਾ ਕੋਈ ਥੱਲੇ, ਪਾਸੇ ਹੋ ਜਾਓ। ਚਲੋ ਵੀ ਚਲੋ, ਹੰਗਾਰਾ ਸਿੰਘ ਖਾਨ ਫਤਿਹ ਤੇਰੇ ਹਵਾ ਦੇ ਨਾਲ ਗੱਲਾਂ ਕਰਦਾ ਹੋਇਆ ਸਿੰਘ,
ਜੈ ਜੈ ਕਰਾ ਗਜਾਵੇ ਫਤਿਹ ਪਾਵੇ।
ਹਵਾ ਦੇ ਨਾਲ ਗੱਲਾਂ ਕਰਦਾ ਸਿੰਘ ਕਾਠੀਆਂ, ਹਵਾ ਦੇ ਨਾਲ ਗੱਲਾਂ ਕਰਦਾ ਸਿੰਘ ਕਾਠੀਆਂ ਤੇ ਹੀ ਸੌਂਦੇ ਸੀ ਜਦੋਂ ਲੰਮੇ ਪੈਂਦੇ ਨੇ। ਆ ਸਿੰਘ ਦੇਖੋ, ਘੋੜ ਜਿਹੜੇ ਘੋੜੇ ਆਪ ਜੀ ਨੂੰ ਮਹੱਲੇ ਆਪ ਜੀ ਨੂੰ ਮਹੱਲੇ ਦੇ ਵਿੱਚ ਖੁਸ਼ੀਆਂ ਦੇ ਨਾਲ ਉਹ ਵੀ ਜੰਗ ਕਰਕੇ ਦਿਖਾ ਰਹੇ ਨੇ ਘੋੜੇ ਵੀ। ਜਿਵੇਂ ਘੋੜਸਵਾਰੀ ਦੇ ਸਿੰਘ ਜੌਹਰ ਦਿਖਾ ਰਹੇ ਨੇ। ਤੇ ਆ ਜਾ ਰਿਹਾ ਸਿੰਘ, ਉਹ ਲੈ ਗਿਆ ਬਈ, ਲੈ ਗਿਆ ਕਿੱਲਾ।
ਜੈ ਜੈ ਕਰਾ ਗਜਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਇਹ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ, ਜਦੋਂ ਜੰਗਾਂ ਯੁੱਧਾਂ ਦੇ ਵਿੱਚ ਸਿੰਘ ਭਾਵੇਂ ਘੋੜਿਆਂ ਦੀਆਂ ਕਾਠੀਆਂ ਤੇ ਹੀ ਸਿੰਘ ਆਰਾਮ ਫਰਮਾ ਲੈਂਦੇ ਸੀ, ਤੇ ਆਪਾਂ ਦੇਖ ਖੜੇ ਹੋ ਗਏ ਤੇ ਨਾਲ ਹੀ ਜਦੋਂ ਲੰਮੇ ਪੈਂਦੇ ਨੇ ਸਿੰਘ ਏਦਾਂ ਹੀ ਆਰਾਮ ਕਰਦੇ ਹੁੰਦੇ ਸੀ, ਘੋੜਿਆਂ ਦੀਆਂ ਕਾਠੀਆਂ ਤੇ ਸੌਂ ਲੈਂਦੇ ਸੀ। ਉਹ ਹੀ ਆਪਦੀ ਜੰਗ ਨੂੰ ਕਰਤੱਵ ਜਿਹੜੇ ਘੋੜਸਵਾਰ ਫੌਜਾਂ ਗੁਰੂ ਦੀਆਂ ਲਾਡਲੀਆਂ ਨਿਹੰਗ ਘੋੜੇ ਤੇ।
ਜੈ ਜੈ ਕਰਾ ਗਜਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ।
ਨਾਲ ਹੀ ਜਿੱਥੇ ਆਪਦੀ ਗੁਰਸਿੱਖ ਸੰਗਤਾਂ ਦੇਸ਼ ਵਿਦੇਸ਼ ਤੋਂ, ਉੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੀ ਬਹੁਤ ਹੀ ਵੱਡੀ ਤਾਦਾਦ ਤੇ ਇੱਥੇ ਪਹੁੰਚੀਆਂ ਨੇ। ਸਾਰੇ ਆਪਾਂ ਜਿੱਥੇ ਘੋੜਸਵਾਰੀ ਤੇ ਗੱਤਕੇ ਦੇ ਆਨੰਦ ਮਾਣ ਰਹੇ ਆ, ਉੱਥੇ ਨਾਲ ਹੀ ਮੈਂ ਇੱਕ ਬੇਨਤੀ।